ਮੌਜੂਦ ਖੜ੍ਹੇ ਹਾਂ ਜੀ ਕੁਰਾਲੀ ਨੇੜੇ ਫਤਿਹਗੜ੍ਹ ਪੈਲੇਸ ਦੇ ਵਿੱਚ, ਜਿੱਥੇ ਕਿ ਅੱਜ BJP ਦੇ ਵੱਲੋਂ ਅੱਜ ਇੱਕ ਅਹਿਮ ਮੀਟਿੰਗ ਰੱਖੀ ਗਈ ਹੈ, ਜਿਸ ਦੀ ਅਗਵਾਈ ਦੇ ਵਿੱਚ ਰਣਜੀਤ ਸਿੰਘ ਗਿੱਲ ਜੀ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਹੈ, ਜਿਸ ਦੇ ਵਿੱਚ ਅੱਜ ਕਾ ਸੂਬਾ ਪ੍ਰਧਾਨ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਇੱਥੇ ਅੱਜ ਬਕਾਇਦਾ ਪਹੁੰਚੇ ਨੇ ਇਸ ਮੀਟਿੰਗ ਦੇ ਵਿੱਚ। ਸੁਣਦੇ ਹਾਂ ਉਹਨਾਂ ਦੇ ਵਿਚਾਰ ਤੇ।
ਬਾਈ ਜੀ, ਸੋਸ਼ਲ ਮੀਡੀਆ ਤੋਂ ਸਾਡੇ ਐਡਵੋਕੇਟ ਸਾਹਿਬ ਪਹੁੰਚੇ ਹੈ ਜੀ, ਉਹਨਾਂ ਨੂੰ ਜੀ ਆਇਆਂ welcome. ਨਿੱਕੂ ਜੀ ਸਾਡੇ ਸਰ ਪਹੁੰਚੇ ਹੈ। ਜੀ ਆਇਆਂ ਨੂੰ, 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 ਜੀ ਆਇਆਂ ਨੂੰ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲ ਰਸਾਏ। ਜੀ ਆਇਆਂ ਨੂੰ, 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 ਜੀ ਆਇਆਂ ਨੂੰ।
ਉਹ ਨੇਤਾ ਜਿਨ੍ਹਾਂ ਨੇ ਮੰਡਲ ਪ੍ਰਧਾਨ, ਜ਼ਿਲ੍ਹਾ ਮਹਾਮੰਤਰੀ, ਭਾਰਤੀ ਜਨਤਾ ਯੁਵਾ ਮੋਰਚਾ ਦੇ ਸੂਬਾ ਪ੍ਰਧਾਨ, ਭਾਰਤੀ ਜਨਤਾ ਪਾਰਟੀ ਦੇ ਸੂਬਾ ਜਨਰਲ ਸਕੱਤਰ ਔਰ
ਜਿਵੇਂ ਕਹਿ ਰਹੇ ਨਾ ਵੀ ਹਲੇ ਚਾਹ ਦਾ ਗੇੜਾ ਚੱਲ ਰਿਹਾ ਹੈ, ਇੱਕ ਵਾਰ ਫੇਰ ਦੁਬਾਰਾ ਭਾਰਤ ਮਾਤਾ ਕੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਮੇਰੇ ਦਸ ਪੰਦਰਾਂ ਸੈਕਿੰਡ ਇਸ 'ਚ ਹੋ ਗਏ, ਹੁਣ ਡੇਢ ਮਿੰਟ ਬਚੇ ਹੈ।
ਤੇ ਸਭ ਤੋਂ ਪਹਿਲਾਂ ਮੈਂ ਇੱਥੇ ਆਏ ਸਾਰੇ ਸਾਡੇ ਸਟੇਜ ਤੇ ਮੈਂ ਵਿਰਾਜਿਤ ਭਾਜਪਾ ਦੇ ਸੀਨੀਅਰ ਲੀਡਰ ਸਾਹਿਬਾਨ ਦਾ ਤੇ ਇੱਥੇ ਸਾਡੇ ਜਿੰਨੇ ਵੀ ਲੋਕ ਇਸ ਸਟੇਜ ਦੇ ਉੱਤੇ ਤੇ ਨਾਲ ਹੀ ਸਾਡੇ ਇਸ ਮੰਡਪ ਦੇ ਵਿੱਚ ਆਏ ਹੋਏ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਨਿੱਘਾ ਸਵਾਗਤ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਅੱਜ ਦੀ ਇਸ ਰੈਲੀ ਦਾ, ਇਸ ਇਕੱਠ ਦਾ ਮੁੱਖ ਮੰਤਵ ਸਾਡੇ ਸਟੇਟ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਇੱਥੇ ਆ ਰਹੇ ਨੇ ਤੇ ਜੀ ਰਾਮ ਜੀ ਯੋਜਨਾ ਜੋ ਕੇਂਦਰ ਸਰਕਾਰ ਨੇ ਲਾਗੂ ਕੀਤੀ ਹੈ, ਉਸ ਦਾ ਪਹਿਲਾ ਨਾਮ ਮਨਰੇਗਾ ਸੀ। ਉਸ ਦੇ ਬਾਰੇ ਉਹ ਆ ਕੇ ਆਪਣੇ ਵਿਚਾਰ ਤੁਹਾਡੇ ਲੋਕਾਂ ਤੱਕ ਰੱਖਣਗੇ ਤਾਂ ਕਿ ਕਾਂਗਰਸ ਦੁਆਰਾ ਜੋ ਵੀ ਭਰਮ ਇਸ ਦੇ ਬਾਰੇ ਫੈਲਾਏ ਜਾ ਰਹੇ ਨੇ, ਉਹ ਦੂਰ ਕੀਤੇ ਜਾਣ। ਇਸ ਯੋਜਨਾ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਸੀ। ਇਸ ਯੋਜਨਾ ਦੇ ਤਹਿਤ ਬਹੁਤ ਸਾਰੇ ਇਹੋ ਜਿਹੇ ਫਾਇਦੇ ਸੀ ਜੋ ਲੋਕਾਂ ਤੱਕ ਨਹੀਂ ਪਹੁੰਚ ਰਹੇ ਸੀ, ਜਿਨ੍ਹਾਂ ਲਈ ਇਹ ਯੋਜਨਾ ਬਣਾਈ ਗਈ ਸੀ। ਉਹ ਖਾਮੀਆਂ ਨੂੰ ਦੂਰ ਕਰਦੇ ਹੋਏ ਇਸ
ਅਸ਼ਵਨੀ ਸ਼ਰਮਾ ਜੀ, ਮਾਝੇ ਦਾ ਜਰਨੈਲ ਅਸ਼ਵਨੀ ਸ਼ਰਮਾ ਜੀ, ਪੰਜਾਬ ਦਾ ਪੁੱਤਰ ਅਸ਼ਵਨੀ ਸ਼ਰਮਾ ਜੀ। ਮੈਨੂੰ ਜਦੋਂ ਲੈ ਕੇ ਆਏ ਪਾਰਟੀ ਵਿੱਚ, ਮੈਨੂੰ ਕਹਿੰਦੇ, ਕਾਕਾ, ਭਾਰਤੀ ਜਨਤਾ ਪਾਰਟੀ ਦੇ ਵਿੱਚ ਤੂੰ ਆ ਤੇ ਰਿਹਾ ਵਾਂ, ਪਰ ਜਿਹੜੀ ਤੈਨੂੰ ਆਪਣੀ ਆ ਸੀਸ ਨਾ ਇਸ ਤਲੀ ਤੇ ਰੱਖਣਾ ਪੈਣਾ। ਤੇ ਇਹ ਸੀਸ ਉਦੋਂ ਦਾ ਇਸ ਇਨਸਾਨ ਦੀ ਤਲੀ ਦੇ ਉੱਤੇ ਹੈਗਾ। ਜੇ ਜੇ ਟੀਵੀ ਤੇ ਗੱਜ ਵੱਜ ਕੇ ਬੋਲੀਦਾ ਤੇ ਸਾਨੂੰ ਆਸ਼ੀਰਵਾਦ ਇਸ ਸ਼ੇਰ ਦਾ। ਮੇਰੀਆਂ ਬੜੀਆਂ ਗਲਤੀਆਂ ਹੁੰਦੀਆਂ ਨੇ ਪ੍ਰਧਾਨ ਜੀ, ਮੈਂ ਮਾਫੀ ਵੀ ਮੰਗਦਾ ਇਸ ਗੱਲੋਂ। ਕਿਉਂ? ਕਿਉਂਕਿ ਮੈਨੂੰ ਇੰਨਾ ਪਤਾ ਵਾ ਕਿ ਜੇ ਅਸ਼ਵਨੀ ਸ਼ਰਮਾ ਵਰਗਾ ਲੀਡਰ ਪੰਜਾਬ ਦੀ ਨੁਮਾਇੰਦਗੀ ਕਰੇਗਾ, ਇਸ ਮੰਚ ਤੋਂ ਐਲਾਨ ਕਰ ਰਿਹਾ ਵਾਂ ਮੈਂ, ਜੇ ਮਾਨਨੀ ਅਸ਼ਵਨੀ ਸ਼ਰਮਾ ਜੀ ਵਰਗੇ ਲੀਡਰ ਪੰਜਾਬ ਦੀ ਨੁਮਾਇੰਦਗੀ ਕਰਨਗੇ, ਚਿੱਟਾ ਵੀ ਦੂਰ, ਬੇਰੋਜ਼ਗਾਰੀ ਵੀ ਦੂਰ, ਲਾਅ ਐਂਡ ਆਰਡਰ ਵੀ ਖਤਮ, ਪੰਜਾਬ ਇੱਕ ਖੁਸ਼ਹਾਲ ਪੰਜਾਬ ਦੇ ਵੱਲ ਜਾਏਗਾ। ਸੋ ਖੜੇ ਹੋ ਕੇ ਜ਼ੋਰਦਾਰ ਤਾਲੀਆਂ ਨਾਲ ਸਾਰੇ ਖੜੇ ਹੋ ਗਏ ਮੇਰੇ ਵੀਰ, ਏਦਾਂ ਨਹੀਂ, ਸਾਰੇ ਖੜੇ ਹੋ ਗਏ, ਖੜੇ ਹੋਣਗੇ, ਇਹ ਸਾਰੇ ਤਾਂ ਖੜੇ ਹੋਣਗੇ, ਤੁਹਾਡੇ ਤੋਂ ਉਮੀਦਾਂ ਨੇ ਪ੍ਰਧਾਨ ਜੀ ਇਹਨਾਂ ਨੂੰ। ਤੇ ਮੈਂ ਬੇਨਤੀ ਕਰਦਾ, ਮਾਨਨੀ ਅਸ਼ਵਨੀ ਸ਼ਰਮਾ ਜੀ। ਅੱਜ ਇਹ ਗੱਲ ਤਾਂ ਅਸੀਂ ਕਹਿਣੀ ਪਤਾ ਲੱਗੇ ਲੈ
ਭਾਰਤ ਮਾਤਾ ਕੀ। ਉਹਨਾਂ ਦੇ ਨਾਲ ਨਾਲ ਆਮ ਆਦਮੀ ਪਾਰਟੀ ਜਿਹੜੀ ਗਰੀਬ ਦਾ ਨਾਂ ਤੇ ਲੈਂਦੀ ਹੈ, ਮਜ਼ਦੂਰ ਦਾ ਨਾਂ ਵੀ ਲੈਂਦੀ ਹੈ, ਲੇਕਿਨ ਮਜ਼ਦੂਰ ਲਈ, ਗਰੀਬ ਲਈ, ਦਲਿਤ ਲਈ ਇਸ ਸਕੀਮ ਦੇ ਤਹਿਤ ਜਿਹੜਾ ਸ਼ੋਸ਼ਣ ਹੋ ਰਿਹਾ ਸੀ, ਜਿਹੜਾ ਉਹਨਾਂ ਨੂੰ ਉਹਨਾਂ ਦੇ ਦਿਹਾੜੀ ਤੋਂ ਵਾਂਝਾ ਕੀਤਾ ਜਾ ਰਿਹਾ ਸੀ, ਉਹਨੂੰ ਰੋਕਣ 'ਚ ਫੇਲ ਰਹੀਆਂ ਇਹ ਦੋਨੋਂ ਸਰਕਾਰਾਂ। ਨਰਿੰਦਰ ਭਾਈ ਮੋਦੀ ਨੂੰ ਲੱਗਿਆ, ਕਿਉਂਕਿ ਨਰਿੰਦਰ ਭਾਈ ਮੋਦੀ ਗਰੀਬੀ ਚੋਂ ਨਿਕਲੇ ਨੇ। ਉਹ ਰਾਹੁਲ ਗਾਂਧੀ ਨਹੀਂ, ਸੋਨੇ ਦਾ ਚਮਚ ਲੈ ਕੇ ਨਰਿੰਦਰ ਮੋਦੀ ਪੈਦਾ ਨਹੀਂ ਹੋਇਆ। ਉਹਨੇ ਆਪਣੀ ਮਾਂ ਨੂੰ ਚੁੱਲ੍ਹੇ ਦੇ ਉੱਤੇ ਅੱਗ ਫੂਕਾਂ ਮਾਰ ਮਾਰ ਕੇ ਜਲਾਉਂਦੇ ਹੋਏ ਦੇਖਿਆ ਔਰ ਆਪਣੇ ਜੀਵਨ ਦਾ ਵੱਡਾ ਸਮੇਂ ਪ੍ਰਚਾਰਕ ਦੇ ਰੂਪ ਦੇ ਅੰਦਰ, ਸੰਨਿਆਸੀ ਦੇ ਰੂਪ ਦੇ ਅੰਦਰ ਇਸ ਦੇਸ਼ ਦੇ ਅੰਦਰ ਕੱਟੇ ਕੱਟਿਆ। ਉਹ ਜਾਣਦਾ ਗਰੀਬ ਦੀ ਮੁਸ਼ਕਲ ਕੀ ਹੈ, ਗਰੀਬੀ ਕੀ ਹੈ। ਇਸੇ ਕਰਕੇ ਤੁਸੀਂ ਦੇਖੋਗੇ, ਬੇਟਾ ਪਿੱਛੇ ਉਹ ਕਾਕਾ ਸੁਣ ਲੈ ਇੱਧਰ ਵੀ, ਜਦੋਂ ਦਾ ਨਰਿੰਦਰ ਭਾਈ ਮੋਦੀ ਇਸ ਦੇਸ਼ ਦੀ ਸੱਤਾ ਸੰਭਾਲੀ ਹੈ, ਉਹਨਾਂ ਦੀਆਂ ਜਿੰਨੀਆਂ ਵੀ ਸਕੀਮਾਂ, ਉਹਦੇ ਤੇ ਜਰਾ ਇੱਕ ਨਜ਼ਰ ਮਾਰੋ, ਗਰੀਬ ਨਾਲ, ਕਮਜ਼ੋਰ ਨਾਲ ਉਹਦੇ ਜੀਵਨ 'ਚ ਪਰਿਵਰਤਨ ਆਏ। ਗੁੜ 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 ਹੋ ਰਿਹਾ। ਸਭ ਤੋਂ ਔਖਾ ਕੰਮ ਕੀ ਹੈ? ਲਾਸਟ ਵਾਲੇ ਵਕਤਾ ਨੂੰ ਸੁਣਨਾ। ਔਰ ਫਿਰ ਉਸ ਵੇਲੇ ਸਮੇਂ ਵੀ ਹੋਏ ਰੋਟੀ ਦਾ। ਉਹਨਾਂ ਦੀ ਪੂਰੀ ਟੀਮ ਦਾ, ਪਾਰਟੀ ਦੇ ਸਭ ਬੜੇ ਨੇਤਾ, ਨਾਵਾਂ ਦੇ ਚੱਕਰ 'ਚ ਇਸ ਕਰਕੇ ਨਹੀਂ ਪੈ ਰਿਹਾ ਕਿ ਮੈਂ ਇਹਨਾਂ ਸਾਰਿਆਂ ਨੂੰ ਜਾਣਦਾ। ਜੇ ਕਿਸੇ ਇੱਕ ਦਾ ਵੀ ਨਾਂ ਰਹਿ ਗਿਆ, ਉਹਨਾਂ ਨੇ ਦੇਖਿਆ ਆਪੇ ਤੇ ਭਾਵੇਂ ਉਹਨੂੰ ਕੋਈ ਫਰਕ ਨਹੀਂ ਪਿਆ, ਗੁਆਂਢੀ ਨੇ ਕਹਿਣਾ ਦੇਖਿਆ ਤੇਰਾ ਨਾਂ ਨਹੀਂ ਲਿਆ ਪ੍ਰਧਾਨ ਨੇ। ਤੇ ਇਸ ਕਰਕੇ ਸਾਰੇ ਹੀ ਸਨਮਾਨਿਤ ਨੇ, ਸਾਰੇ ਹੀ ਮਾਨਯ ਨੇ। ਸਾਰਿਆਂ ਨੂੰ ਅੱਜ ਅਸੀਂ ਜੀ ਰਾਮ ਜੀ ਦੇ ਪ੍ਰਤੀ ਆਮ ਆਦਮੀ ਪਾਰਟੀ, ਕਾਂਗਰਸ ਲਗਾਤਾਰ ਪੰਜਾਬ ਦੇ ਅੰਦਰ ਦੁਸ਼ਪ੍ਰਚਾਰ, ਮੈਂ ਤਾਂ ਕਹਾਂਗਾ ਕਿ ਸਾਰੇ ਬੈਠੋ, ਇਹ ਅਕਾਲੀ ਦਲ ਵਾਲਾ ਕਲਚਰ ਬੰਦ ਕਰੋ ਯਾਰ, ਸਾਰੇ ਆਪਣੀ ਆਪਣੀ ਸੀਟ ਤੇ ਬੈਠੋ। ਮੇਰੇ ਹੱਥ ਤੋਂ ਵੱਜਣੇ ਤੁਹਾਨੂੰ ਜਿਹੜੇ ਮੈਂ ਉਹ ਕੀਤਾ ਤੇ। ਭਾਰਤੀ ਜਨਤਾ ਪਾਰਟੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਇੱਕ ਕ੍ਰਾਂਤੀਕਾਰੀ ਕਦਮ ਮਨਰੇਗਾ ਦੇ ਅੰਦਰ ਇੱਕ ਬਦਲਾਵ ਲਿਆਂਦਾ, ਬਦਲਾਵ ਲਿਆਂਦਾ। ਔਰ ਜਦੋਂ ਵੀ ਇਹ ਪਹਿਲੀ ਵਾਰੀ ਨਹੀਂ ਹੋਇਆ, ਕਈ ਵਾਰ ਸਕੀਮਾਂ ਜਿਹੜੀਆਂ ਚੱਲਦੀਆਂ, ਉਹਦੇ 'ਚ ਜਿਹੜੀਆਂ ਕਮੀਆਂ, ਉਹਦੇ 'ਚ ਜਿਹੜੇ ਦੋਸ਼ ਨੇ, ਜਿਹੜੇ ਮਨੋਰਥ ਨੂੰ ਲੈ ਕੇ, ਜਿਹੜੀ ਸੋਚ ਨੂੰ ਲੈ ਕੇ ਸਕੀਮ ਸ਼ੁਰੂ ਕੀਤੀ ਜਾਂਦੀ ਹੈ, ਜਦ ਉਹ ਮਨੋਰਥ ਪੂਰਾ ਨਹੀਂ ਹੁੰਦਾ, ਜਦ ਉਹ ਸੋਚ ਪੂਰੀ ਨਹੀਂ ਹੁੰਦੀ, ਜਿਸ ਗਰੀਬ ਲਈ, ਜਿਸ ਮਜ਼ਦੂਰ ਦੇ ਲਈ, ਜਿਸ ਮਨਰੇਗਾ ਦੀਆਂ ਭੈਣਾਂ ਲਈ, ਨੌਜਵਾਨਾਂ ਲਈ ਜਿਹੜੇ ਕੰਮ ਕਰਦੇ ਸੀ, ਜਦੋਂ ਉਹਨਾਂ ਦੇ ਅਧਿਕਾਰ ਤੇ ਡਾਕਾ ਪੈਣਾ ਸ਼ੁਰੂ ਹੋ ਗਿਆ, ਗਰੀਬ ਨੂੰ ਦਿਹਾੜੀ ਮਿਲਣਾ ਬੰਦ ਹੋ ਗਈ, ਉਸ ਵੇਲੇ ਨਰਿੰਦਰ ਭਾਈ ਮੋਦੀ ਜੀ ਨੇ ਮਨਰੇਗਾ ਦੇ ਅੰਦਰ ਮੂਲਭੂਤ ਪਰਿਵਰਤਨ ਕੀਤਾ। ਕਿਉਂ ਕੀਤਾ? ਤਾਂ ਕਿ ਗਰੀਬ ਨੂੰ, ਮਜ਼ਦੂਰ ਨੂੰ ਉਹਦਾ ਹੱਕ ਮਿਲ ਸਕੇ।
ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਅੱਜ ਸਾਡੇ ਹਲਕਾ ਖਰੜ ਵੱਲੋਂ ਜੀ ਰਾਮ ਜੀ ਦੇ ਸੰਬੰਧ ਦੇ ਵਿੱਚ ਸਾਡੇ ਜਿਹੜੇ ਪ੍ਰਦੇਸ਼ ਪ੍ਰਧਾਨ ਸ੍ਰੀ ਅਸ਼ਵਨੀ, ਕਾਰਜਕਾਰੀ ਜਿਹੜੇ ਸਾਡੇ ਪ੍ਰਦੇਸ਼ ਪ੍ਰਧਾਨ ਨੇ ਸ੍ਰੀ ਅਸ਼ਵਨੀ ਸ਼ਰਮਾ ਜੀ, ਤੇ ਉਹਨਾਂ ਦੀ ਰਹਿਨਮਾਈ 'ਚ ਜਿਹੜੀ ਅੱਜ ਇਹ ਰੈਲੀ ਜਿਹੜੀ ਆਪਣੇ ਕੀਤੀ ਗਈ ਹੈ ਲੋਕਾਂ ਨੂੰ ਜਾਗਰੂਕ ਕਰਨ ਲਈ, ਕਿਉਂਕਿ ਵਿਰੋਧੀ ਪਾਰਟੀਆਂ ਲਗਾਤਾਰ ਪ੍ਰਚਾਰ ਕਰੀਆਂ ਨੇ ਵੀ ਸੈਂਟਰ ਗਵਰਨਮੈਂਟ ਨੇ ਜਿਹੜਾ ਬੀਜੇਪੀ ਨੇ ਜਿਹੜਾ ਮਨਰੇਗਾ ਉਹ ਬੰਦ ਕਰਤਾ, ਜਦ ਕਿ ਅੱਜ ਹੁਣ ਪ੍ਰਧਾਨ ਜੀ ਨੇ ਬੜੇ ਡਿਟੇਲ 'ਚ ਸਾਰੀ ਗੱਲ ਲੋਕਾਂ ਨੂੰ ਦੱਸੀ ਹੈ ਵੀ ਇਹ ਬੰਦ ਨਹੀਂ ਕੀਤਾ, ਇਹਦੇ ਵਿੱਚ ਸੋਧ ਕੀਤੀ ਗਈ ਹੈ। ਜਿਹੜੀ ਕਰਪਸ਼ਨ ਇਹਦੇ 'ਚ ਹੋ ਰਹੀ ਸੀ, ਜਿਹੜੇ ਲੋਕਾਂ ਦੇ ਕਾਰਡਾਂ ਤੇ ਪੈਸੇ ਲੈ ਕੇ ਕਾਰਡ ਕਾਰਡ ਲੈ ਕੇ ਉਹਨਾਂ ਦੀ ਦਿਹਾੜੀਆਂ ਪਾ ਦਿੱਤੀਆਂ ਜਾਂਦੀਆਂ ਤੇ ਉਹਨਾਂ ਤੱਕ ਪੈਸਾ ਨਹੀਂ ਸੀ ਪਹੁੰਚਦਾ, ਸੋ ਉਹਦੇ ਸੋਧ ਕੀਤੀ ਗਈ ਹੈ। ਸੋਧ ਇਹ ਕੀਤੀ ਗਈ ਹੈ, ਇੱਕ ਤਾਂ ਇਹਦੇ 'ਚ ਬਾਇਓਮੈਟ੍ਰਿਕ ਹਾਜ਼ਰੀ ਲੱਗੂਗੀ, ਇੱਕ ਜਿਹੜਾ ਪੈਸਾ ਸਿੱਧਾ ਉਹਨਾਂ ਦੇ ਖਾਤਿਆਂ 'ਚ ਜਾਊਗਾ। ਜਦੋਂ ਉਹਨਾਂ ਦੇ ਖਾਤਿਆਂ 'ਚ ਚਲੇ ਗਿਆ ਤਾਂ ਮੇਰਾ ਖਿਆਲ ਹੈ ਵੀ ਫਿਰ ਕਰਪਸ਼ਨ ਹੈ ਜਿਹੜੀ ਉਹ ਰੁਕ ਜੂਗੀ। ਦੂਸਰਾ, ਜਿਹੜਾ ਅੱਗੇ ਪੰਦਰਾਂ ਦਿਨ 'ਚ ਭੁਗਤਾਨ ਹੁੰਦਾ ਸੀ ਉਹ ਸੱਤ ਦਿਨ 'ਚ ਹੋਊਗਾ। ਇੱਕ ਇਹ ਕੰਮ ਦੀ ਗਾਰੰਟੀ ਦਿੱਤੀ ਗਈ, ਪਹਿਲਾਂ ਸੌ ਦਿਨ ਸੀ, ਜਦ ਕਿ ਸਾਡੀ ਸਰਕਾਰ ਆਪਣੇ ਆਮ ਆਦਮੀ ਪਾਰਟੀ ਸਰਕਾਰ ਤਾਂ ਜਿਹੜੀ ਪੰਜਾਬ ਸਰਕਾਰ ਉਹ ਤਾਂ ਉਹਦੇ 'ਚ ਵੀ ਫੇਲ ਹੋਈ ਹੈ, ਮੇਰੇ ਖਿਆਲ ਅਠੱਤੀ ਤੋਂ ਚਾਲੀ ਦਿਨ ਮਿਲੀ ਹੈ ਉਹਨਾਂ ਨੂੰ, ਉਹਦੇ 'ਚ ਵੀ ਫੇਲ ਹੋਈ ਹੈ। ਲੇਕਿਨ ਇਹਦੇ ਵੀ ਤੁਹਾਨੂੰ ਇੱਕ ਸੌ ਪੱਚੀ ਦਿਨ ਜਿਹੜਾ ਰੁਜ਼ਗਾਰ ਮਿਲੂਗਾ, ਅਗਰ ਰੁਜ਼ਗਾਰ ਨਹੀਂ ਬੇਰੁਜ਼ਗਾਰੀ ਭੱਤਾ ਦਿੱਤਾ ਜਾਊਗਾ। ਅਗਰ ਇਹ ਬੇਰੁਜ਼ਗਾਰੀ ਸਰਕਾਰ ਭੱਤਾ ਨਹੀਂ ਦਿੰਦੀ, ਤੁਸੀਂ ਉਹਦੀ ਸ਼ਿਕਾਇਤ ਕਰ ਸਕਦੇ, ਸੈਂਟਰ ਸੱਤ ਐਕਸ਼ਨ ਲਊਗਾ। ਸੋ ਇਸ ਚੀਜ਼ ਨੂੰ ਮੱਦੇਨਜ਼ਰ ਅੱਜ ਦੀ ਜਿਹੜੀ ਰੈਲੀ ਕੀਤੀ ਗਈ ਹੈ ਤਾਂ ਕਿ ਲੋਕਾਂ ਤੱਕ ਜਿਹੜੀ ਅਸਲੀਅਤ ਹੈ ਵੀ ਇਹ ਲੋਕਾਂ ਦੇ ਫਾਇਦੇ ਦੇ ਵਿੱਚ ਜਿਹੜੀ ਆਪਣੇ ਜਿਹੜੀ ਯੋਜਨਾ ਲਿਆਂਦੀ ਗਈ ਹੈ, ਕਰਪਸ਼ਨ ਲੋਕਾਂ ਤੱਕ ਸਹੀ ਤਰੀਕੇ ਜਿਹੜਾ ਪੈਸਾ ਹੈ ਉਹ ਪਹੁੰਚੇ।
ਗਿੱਲ ਸਾਹਿਬ, ਇਕੱਠ ਦੀ ਗੱਲ ਕਰਦੇ ਆ, ਜੋ ਇਕੱਠ ਸੀਗਾ ਭਾਜਪਾ ਵੱਲੋਂ ਕੀਤਾ ਗਿਆ ਸੀ, ਪਰ ਸ਼੍ਰੋਮਣੀ ਅਕਾਲੀ ਦਲ ਦੇ ਕਾਫੀ ਕੌਂਸਲਰ ਆਗੂ ਵੀ ਮੌਜੂਦ ਸੀ। ਸਰ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਤੁਸੀਂ ਦੇਖੋ, ਆਉਣ ਵਾਲੇ ਸਮੇਂ 'ਚ ਇਹ ਸਾਰੇ ਬੰਦੇ, ਇਹ ਦੇਖੋ ਸਾਡੇ ਪਰਿਵਾਰਕ ਮੈਂਬਰ ਨੇ ਜੀ, ਸਾਡੇ ਨਾਲ ਇਹ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਜਿਹੜਾ ਜੁੜੇ ਹੋਏ ਨੇ। ਸੋ ਇਹ ਇਸ ਕਰਕੇ ਸਾਰੇ ਵੱਡੀ ਗਿਣਤੀ ਦੇ ਵਿੱਚ ਉਹ ਲੋਕ ਆਏ ਹੋਏ ਸੀ, ਕਿਉਂਕਿ ਮੇਰਾ ਪਰਸਨਲ ਤੌਰ ਤੇ ਮੇਰੇ ਨਾਲ ਜੁੜੇ ਹੋਏ ਨੇ। ਉਹ ਕੋਈ ਉਹਨਾਂ ਨੂੰ ਇਹ ਨਹੀਂ ਹੈਗਾ ਵੀ ਇਹ ਗਿੱਲ ਸਾਹਿਬ ਕਿਹੜੀ ਪਾਰਟੀ ਚਲੇ ਗਏ, ਨਹੀਂ ਚਲੇ ਗਏ, ਉਹ ਸਾਡੇ ਇੱਕ ਪਰਿਵਾਰਕ ਤੌਰ ਤੇ ਨਾਲ ਜੁੜੇ ਹੋਏ ਨੇ, ਦਿਲੋਂ ਜੁੜੇ ਹੋਏ ਨੇ। ਸੋ ਤੁਸੀਂ ਦੇਖਿਆ ਵੀ ਵੱਡੀ ਗਿਣਤੀ 'ਚ ਅੱਜ ਪਿੰਡਾਂ 'ਚੋਂ ਲੋਕ, ਇਹ ਬੀਜੇਪੀ ਦੀ ਮੇਰਾ ਖਿਆਲ ਖਰੜ ਹਲਕੇ ਦੀ ਪਹਿਲੀ ਰੈਲੀ ਜਿੱਥੇ ਪਿੰਡਾਂ 'ਚੋਂ ਵੱਡੀ ਗਿਣਤੀ ਜਿਹੜੇ ਲੋਕ ਉਹ ਆਏ ਨੇ।
ਗਿੱਲ ਸਾਹਿਬ, ਅਕਾਲੀ ਦਲ ਨਾਲ ਵੀ ਰਲੇਵਾਂ ਹੋ ਸਕਦਾ ਜੀ ਆਪਣਾ?
ਦੇਖੋ, ਜੋ ਬਾਕੀ ਤਾਂ ਹਾਲਾਤ ਕੀ ਨੇ, ਕਦੋਂ ਮਤਲਬ ਜਿਉਂ ਜਿਉਂ ਇਲੈਕਸ਼ਨ ਨੇੜੇ ਨੇੜੇ ਆਏਗੀ ਕੀ ਬਣਦੇ, ਪਰ ਅੱਜ ਬੀਜੇਪੀ ਤਿਆਰੀ, ਕੋਈ ਸਮਝੌਤੇ ਦੀ ਜਿਹੜੀ ਬਿਲਕੁਲ ਵੀ ਗੁੰਜਾਇਸ਼ ਨਹੀਂ ਤੇ ਆਪਣੀ ਬਲ ਤੇ ਜਿਹੜੀ ਇੱਕ ਸੌ ਸਤਾਰਾਂ ਸੀਟਾਂ ਜਿਹੜੀਆਂ ਬੀਜੇਪੀ ਨੇ।
ਆ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਖਰੜ ਦੇ ਇੰਚਾਰਜ ਪਹਿਲਾਂ ਤੁਸੀਂ ਸੀਗੇ, ਕੱਲ ਰਵਿੰਦਰ ਖੇੜਾ ਨੂੰ ਲਾਇਆ ਗਿਆ ਸਰ, ਜਦੋਂ ਦੀ ਪਾਰਟੀ ਚੇਂਜ ਕਰੀ ਹੈ, ਅ, ਕਿਵੇਂ ਦੇਖਦੇ ਹੋ ਉਹਨਾਂ ਦਾ ਫਿਊਚਰ?
ਨਹੀਂ, ਦੇਖੋ, ਇਹ ਤਾਂ ਉਹਨਾਂ ਦੀ ਪਾਰਟੀ ਦਾ ਫੈਸਲਾ। ਜਦੋਂ ਮੈਂ ਛੱਡਿਆ ਤੇ ਕਾਫੀ ਮਹੀਨੇ ਹੁਣ ਖਾਲੀ ਸੀ ਤੇ ਕਿਸੇ ਨੂੰ ਤਾਂ ਲਗਾਉਣਾ ਸੀ, ਉਹਦੇ ਬਾਰੇ ਤਾਂ ਮੈਂ ਕੀ ਕਹਿ ਸਕਦਾ? ਉਹ ਤਾਂ ਪਾਰਟੀ ਦਾ ਫੈਸਲਾ, ਜੋ ਪਾਰਟੀ ਨੂੰ ਅੱਛਾ ਲੱਗਿਆ ਉਹਨਾਂ ਨੇ ਕੀਤਾ। ਸੋ ਉਹਦੇ ਬਾਰੇ ਤਾਂ ਮੈਂ ਟਿੱਪਣੀ ਨਹੀਂ ਕਰੂੰਗਾ।
ਭਾਜਪਾ
ਲੱਗਦਾ ਹੈ ਹੁਣ ਪਿੰਡਾਂ ਦੇ ਵਿੱਚ ਵੀ ਲੋਕ ਆ ਜਿਹੜੇ ਉਹ ਚਾਹੁਣ ਲੱਗੇ ਆ ਬੀਜੇਪੀ ਨੂੰ।
ਬਿਲਕੁਲ ਜੀ, ਦੇਖੋ ਨੇ ਜਿਹੜਾ ਦੇਖ ਰਹੇ ਨੇ, ਸਾਡਾ ਗੁਆਂਢੀ ਰਾਜ, ਮੈਂ ਕਹਿੰਦਾ ਦੂਰ ਨਾ ਜਾਈਏ, ਹਰਿਆਣਾ ਸਾਡਾ ਗੁਆਂਢੀ ਰਾਜ, ਸਭ ਤੋਂ ਛੋਟਾ ਸੂਬਾ ਹੈ, ਸਭ ਤੋਂ ਕਿਤੇ ਪਛੜਿਆ ਵਾ ਸੀ, ਅਸੀਂ ਨੰਬਰ ਵਨ ਤੇ ਰਹੇ, ਉਹ ਕਿਤੇ ਪਛੜੇ ਨੰਬਰ ਵਨ ਵਾਲੇ ਤੇ ਉਹ ਅੱਜ ਅੱਗੇ ਆ ਗਏ ਸਭ ਤੋਂ ਕਿਤੇ ਜ਼ਿਆਦਾ। ਅੱਜ ਉੱਥੇ ਦੇਖੋ ਡਿਵੈਲਪਮੈਂਟ ਕਿਸ ਜਿਹੜੀਆਂ ਲੋਕਾਂ ਨੂੰ ਫੈਸਿਲਿਟੀਆਂ ਨੇ, ਜ਼ਿਮੀਂਦਾਰਾਂ ਨੂੰ ਸਾਰੀਆਂ ਫਸਲਾਂ ਤੇ ਐਮ ਐਸ ਪੀ ਦਿੱਤੀ ਜਾ ਰਹੀ ਹੈ, ਇੱਕ ਰੁਪਇਆ ਭੈਣਾਂ ਦਾ ਉਹਨਾਂ ਦਾ ਬਜਟ ਦੇ ਵਿੱਚ ਪ੍ਰੋਵੀਜ਼ਨ ਕਰਤਾ, ਪੈਨਸ਼ਨ ਦੇ ਰਹੇ ਨੇ ਤੇ ਹੋਰ ਕਿੰਨੀਆਂ ਜਿਹੜੀਆਂ ਲੋ ਲੋੜਵੰਦ ਲੋਕਾਂ ਨੂੰ ਲੋੜ ਹੈ ਉਹ ਜਿਹੜੀ ਦੇ ਕਰ ਦੇ ਰਹੇ ਨੇ। ਸੋ ਲੋਕ, ਸਾਡੀਆਂ ਤਾਂ ਰਿਸ਼ਤੇਦਾਰੀਆਂ ਵੀ ਇਹ ਹਲਕੇ ਦੀਆਂ ਬਹੁਤ ਜ਼ਿਆਦਾ ਨੇ ਹਰਿਆਣਾ 'ਚ, ਸੋ ਲੋਕ ਦੇਖਦੇ ਨੇ। ਹੁਣ ਲੋਕ ਮਨ ਬਣਾਉਣ ਲੱਗ ਗਏ ਵੀ ਆਪਾਂ ਹਰ ਇੱਕ ਪਾਰਟੀ ਨੂੰ ਮੌਕਾ ਦਿੱਤਾ ਤੇ ਹੁਣ ਇੱਕ ਮੌਕਾ ਜਿਹੜਾ ਆਪਾਂ ਬੀਜੇਪੀ ਨੂੰ ਦਈਏ, ਕਿਉਂਕਿ ਬੀਜੇਪੀ ਦੀਆਂ ਜਿੰਨੀਆਂ ਡਬਲ ਇੰਜਨ ਸਰਕਾਰਾਂ ਨੇ, ਭਾਵੇਂ ਉਹ ਹਰਿਆਣਾ ਹੈ, ਭਾਵੇਂ ਯੂਪੀ, ਭਾਵੇਂ ਮੱਧ ਪ੍ਰਦੇਸ਼, ਜਿੱਥੇ ਜਿੱਥੇ ਵੀ ਹੈ, ਉਹ ਕਿਤੇ ਰਾਹ ਸਾਡੇ ਤੋਂ ਅੱਗੇ ਜਿਹੜਾ ਲੰਘ ਗਏ ਨੇ। ਸੋ ਲੋਕਾਂ ਨੇ ਮਨ ਬਣਾ ਲਿਆ। ਅੱਜ ਜੇ ਆਪਾਂ ਦੇਖੀਏ ਗੈਂਗਸਟਰਵਾਦ, ਨਸ਼ਾ ਸਭ ਤੋਂ ਵੱਡੀ ਸਮੱਸਿਆ ਜਿਹੜੀ ਇਸ ਵੇਲੇ ਪੰਜਾਬ ਦੀ ਲਾਅ ਐਂਡ ਆਰਡਰ ਦੀ ਹੋਈ ਵੀ ਆ। ਉਹਦੇ ਨਾਲ ਕੀ ਹੋ ਰਿਹਾ, ਜਿਹੜੀ ਲੋਕਾਂ ਦਾ ਤਾਂ ਜਾਨੀ ਨੁਕਸਾਨ ਹੋ ਹੀ ਰਿਹਾ, ਪਰ ਸਟੇਟ ਦੀ ਜਿਹੜੀ ਹੈਲਥ ਹੈ ਨਾ, ਉਹ ਵੀ ਵਿਗੜ ਰਹੀ ਹੈ, ਉਹ ਵੀ ਵਿਗੜ ਰਹੀ ਹੈ। ਸੋ ਕਿਉਂਕਿ ਜਿਹੜੀ ਇੰਡਸਟਰੀ ਆ, ਵਪਾਰ ਤਾਂ ਆਉਣਾ ਕੀ ਹੈ, ਜਿਹੜੇ ਹੈਗੇ ਉਹ ਸਾਰੇ ਬਾਹਰ ਨਿਕਲ ਦੇਖ ਰਹੇ ਨੇ। ਮੈਂ ਜਿੱਥੇ ਵੀ ਵਰਗਾ ਰਾਜ, ਜਿੱਥੇ ਕਿ ਦਿਨ 'ਚ ਵੀ ਚੱਲਣਾ ਮੁਸ਼ਕਲ ਸੀ, ਅੱਜ ਜਾ ਕੇ ਦੇਖ ਲਓ ਵੀ ਉੱਥੇ ਕਿਸੇ ਨਾਮ ਨਿਸ਼ਾਨ ਨਹੀਂ ਹੈਗੇ ਨਾ ਗੈਂਗਸਟਰਾਂ ਦਾ ਜਾਂ ਇਦਾਂ ਦੀ ਜੋ ਗੁੰਡਾਗਰਦੀ ਪੰਜਾਬ 'ਚ ਹੋ ਰਹੀ ਹੈ। ਸੋ ਇਸ ਤਰ੍ਹਾਂ ਹੀ ਹੋਰ ਗੱਲਾਂ, ਭਾਵੇਂ ਮਹਾਰਾਸ਼ਟਰ 'ਚ ਦੇਖ ਲਓ, ਉੱਥੇ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ, ਹਰਿਆਣੇ ਦੇ ਵਿੱਚ ਐਮਐਸਪੀ ਦਿੱਤੀ। ਸੋ ਲੋਕ ਸਾਰੀਆਂ ਚੀਜ਼ਾਂ ਨੂੰ ਜੋੜ ਕੇ ਦੇਖਦੇ ਨੇ ਵੀ ਹੁਣ ਇੱਕ ਮੌਕਾ ਜਿਹੜਾ ਅਸੀਂ ਬੀਜੇਪੀ ਨੂੰ ਜਿਹੜਾ ਦਈਏ।
गिल साहब, प्रधानमंत्री जी पिछले दिनों में जलंधर में आए थे और हवाई अड्डे का जो नाम उन्होंने बदल के गुरु, इसके बारे में आप?
नहीं, देखो, वो संगत ਦੀ मांग थी, उसमें जो संगत है डेरा बल्ला की, उसकी मांग थी भी जैसे और के नाम, जैसे शहीद भगत सिंह मोहाली का नाम रखा गया, उनकी मांग थी भी हमारे गुरु के नाम पे भी ਜਿਹੜਾ इस हवाई अड्डे का नाम रखा जाए। तो अ, अ, संगत की मांग को देखते हुए, लोगों की जो डेरा बल्ला की संगत है उसकी मांग को देखते हुए तो उसका नाम ਜਿਹੜਾ ਸ੍ਰੀ ਗੁਰੂ ਰਵਿਦਾਸ।
ਸਰ, ਲਾਸਟ ਕੁਐਸਚਨ ਹੈ ਜੀ, ਅ, ਕੇਂਦਰ ਸਰਕਾਰ ਵੱਲੋਂ ਆਯੁਸ਼ਮਾਨ ਯੋਜਨਾ ਚਲਾਈ ਗਈ ਸੀ ਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਸਿਹਤ ਬੀਮਾ ਜਿਹੜਾ ਦਸ ਲੱਖ ਦਾ ਦਿੱਤਾ ਜਾ ਰਿਹਾ, ਮੁੱਖ ਮੰਤਰੀ ਸਿਹਤ ਬੀਮਾ, ਕਿਵੇਂ ਦੇਖਦੇ ਹੋ?
ਦੇਖੋ, ਜਿਵੇਂ ਤੁਸੀਂ ਦੇਖਦੇ ਵੀ ਜਿਵੇਂ ਹਜ਼ਾਰ ਹਜ਼ਾਰ ਰੁਪਇਆ ਦੇ ਦਿੱਤਾ, ਜਿਵੇਂ ਇਹਨਾਂ ਨੇ ਹਫ- ਅ, ਪਹਿਲੇ ਦੋ ਮਹੀਨੇ ਚ ਨਸ਼ਾ ਸੀ, ਸੋ ਜਿੰਨੀਆਂ ਨੂੰ ਛਲਾਵਾ, ਪਰ ਲੋਕ ਉਹਨਾਂ ਲੋਕ ਨੇ। ਤੁਸੀਂ ਦੱਸੋ ਵੀ ਜਿਹੜੀ ਆਯੁਸ਼ਮਾਨ ਯੋਜਨਾ, ਮੇਰਾ ਖਿਆਲ ਹੈ ਫਿਗਰ ਮੈਨੂੰ ਐਗਜ਼ੈਕਟ ਤਾਂ ਨਹੀਂ, ਪਰ ਢਾਈ ਸੌ ਕਰੋੜ ਬਣਦਾ ਸੀ, ਇਹਨਾਂ ਨੇ ਪੰਜਾਹ ਕਰੋੜ ਦਿੱਤਾ, ਉਹ ਦੋ ਸੌ ਕਰੋੜ ਵੀ ਨਹੀਂ ਹਸਪੀਟਲਾਂ ਨੂੰ ਦਿੱਤਾ। ਜਿਹੜਾ ਇਹਨਾਂ ਨੇ ਦਸ ਪੈਸੇ ਪਾ ਕੇ ਦਸ ਪਰਸੈਂਟ ਨੇ ਪਾ ਕੇ ਹੋਏ ਬੀਮਾ ਕਿੱਥੇ ਕਰੋੜ ਦਾ ਤੇ ਨੂੰ ਤਾਂ ਪੈਸੇ ਨਹੀਂ ਹੈ।
ਪਰਸੈਂਟ।
ਤੋ ਇਹ ਇਹ ਵੀ ਲੋਕਾਂ ਨੇ, ਪਰ ਲੋਕ ਹੁਣ ਇਹਨਾਂ ਗੱਲਾਂ 'ਚ ਨਹੀਂ ਆਉਣ, ਕਿਉਂਕਿ ਲੋਕ ਸਮਝ ਚੁੱਕੇ ਨੇ।
ਧੰਨਵਾਦ।
ਧੰਨਵਾਦ।